ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਬਠਿੰਡਾ ਪਹੁੰਚੇ, ਜਿੱਥੇ ਉਹਨਾਂ ਨੇ ਪੰਜਾਬ ਦੇ ਖਜ਼ਾਨਾ ਮੰਤਰੀ Manpreet Badal ਤੇ ਖੂਬ ਤਿੱਖੇ ਵਾਰ ਕੀਤੇ। ਇਸ ਮੌਕੇ ਸਕੂਲਾਂ ਦੇ ਬਿੱਲ ਉੱਤੇ ਬੋਲਦੇ ਹੋਏ ਮਜੀਠੀਆ ਨੇ ਕਿਹਾ ਕਿ ਤੁਹਾਡਾ ਬਠਿੰਡਾ ਧਰਨਾ ਕੈਪੀਟਲ ਆਫ ਪੰਜਾਬ ਬਣ ਗਿਆ ਹੈ। ਉਸ ਦਾ ਵੱਡਾ ਕਾਰਨ ਇਹ ਹੈ ਕਿ ਇੱਥੋਂ ਦੇ ਖਜ਼ਾਨਾ ਮੰਤਰੀ ਜਿਸ ਨੇ ਆਪ ਖੁਦ ਮੈਨੀਫੈਸਟੋ ਬਣਾਇਆ, ਜਿਸ ਦੇ ਚੱਲਦੇ ਉਹ ਹੁਣ ਮੁੱਕਰ ਗਏ ਨੇ।
ਦੇਖੋ, ਤੁਹਾਡਾ ਤਾਂ ਬਠਿੰਡਾ ਧਰਨਾ ਕੈਪੀਟਲ ਆਫ ਪੰਜਾਬ ਬਣ ਗਿਆ ਔਰ ਉਹਦਾ ਵੱਡਾ ਕਾਰਨ ਬਣਿਆ ਕਿਉਂਕਿ ਖਜ਼ਾਨਾ ਮੰਤਰੀ ਸਾਹਿਬ ਨੇ ਚੋਣ ਮੈਨੀਫੈਸਟੋ ਆਪ ਤਿਆਰ ਕੀਤਾ, ਆਪ ਬਣਾਇਆ, ਆਪ ਲੋਕਾਂ ਨਾਲ ਵਾਅਦੇ ਕੀਤੇ ਔਰ ਹਰ ਹਰ ਵਾਅਦੇ ਤੋਂ ਮੁੱਕਰ ਗਏ।
ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਨੇ ਕਿਹਾ ਸੀ ਕਿ 5 ਰੁਪਏ ਬਿਜਲੀ ਦੇਣਗੇ ਇੰਡਸਟਰੀ ਨੂੰ। ਮਜੀਠੀਆ ਨੇ ਕਾਂਗਰਸ ਪਾਰਟੀ ਨੂੰ ਚੈਲੰਜ ਕਰਦੇ ਹੋਏ ਕਿਹਾ ਕਿ ਮੈਂ ਓਪਨ ਚੈਲੰਜ ਕਰਦਾ ਹਾਂ ਇਹਨਾਂ ਨੂੰ ਕਿ ਮੈਂ ਆਪਣੇ ਪਦ ਤੋਂ ਅਸਤੀਫਾ ਦੇਵਾਂਗਾ ਜੇ ਇਹ ਇੱਕ ਬੰਦਾ ਵੀ ਪੇਸ਼ ਕਰ ਦੇਣ ਜਿਸ ਨੂੰ 5 ਰੁਪਏ ਬਿਜਲੀ ਪੈ ਰਹੀ ਹੋਵੇ।
ਦੁੱਖ ਦੀ ਗੱਲ ਹੈ ਕਿ ਮੈਂ ਇਹ ਗੱਲ ਅੱਜ ਇੱਥੇ ਕਹਿਣਾ ਵੀ ਚਾਹੁੰਦਾ, ਇਹਨਾਂ ਨੇ 5 ਰੁਪਏ ਬੱਤੀ ਕਹੀ ਸੀ ਇੰਡਸਟਰੀ ਨੂੰ। ਮੈਂ ਓਪਨ ਚੈਲੰਜ ਦਿੰਦਾ, ਮੈਂ ਆਪਦੇ ਪਦ ਤੋਂ ਅਸਤੀਫਾ ਦਊਂਗਾ ਜੇ ਇੱਕ ਵੀ ਇਹ ਪੇਸ਼ ਕਰ ਦੇਣ ਜਿਨ੍ਹਾਂ ਨੂੰ 5 ਰੁਪਏ ਬੱਤੀ ਪੈ ਰਹੀ। ਅੱਜ ਹਾਈ ਇੰਟੈਂਸਿਵ ਯੂਨਿਟ ਨੂੰ 7 ਰੁਪਏ ਤੱਕ ਬੱਤੀ ਪੈ ਰਹੀ ਹੈ, ਮੀਡੀਅਮ ਤੇ ਸਮਾਲ ਸਕੇਲ ਨੂੰ ਇਹ 8 ਤੋਂ 9, 9, 9.5 ਰੁਪਏ ਤੱਕ ਬੱਤੀ ਪੈ ਰਹੀ ਹੈ।
ਉਹਨਾਂ ਕਿਹਾ ਕਿ ਸਾਰਿਆਂ ਨਾਲੋਂ ਮਹਿੰਗੀ ਬਿਜਲੀ ਅੱਜ ਪੰਜਾਬ ਦੇ ਵਿੱਚ ਹੈ, ਜਿਨ੍ਹਾਂ ਦੇ ਮੁੱਖ ਜ਼ਿੰਮੇਵਾਰ ਖਜ਼ਾਨਾ ਮੰਤਰੀ ਅਤੇ ਮੁੱਖ ਮੰਤਰੀ ਨੇ, ਜਿਨ੍ਹਾਂ ਨੇ ਫਿਕਸ ਚਾਰਜ ਲਗਾਏ ਨੇ। ਤੁਸੀਂ ਕਦੇ ਦੇਖਿਆ ਘਰੇਲੂ ਬਿਜਲੀ ਨੂੰ ਫਿਕਸ ਚਾਰਜ ਲੱਗਦੇ ਹੋਏ? ਮਜੀਠੀਆ ਨੇ ਕਿਹਾ ਕਿ 10 ਤੋਂ 12 ਹਜ਼ਾਰ ਕਰੋੜ ਰੁਪਇਆ ਲੋਕਾਂ ਦੀਆਂ ਜੇਬਾਂ ਤੋਂ ਕੱਢਿਆ ਕਾਂਗਰਸ ਨੇ ਬੱਤੀ ਦੇ ਬਿੱਲਾਂ ਦੇ ਰੂਪ 'ਚ।
ਸਭ ਤੋਂ ਮਹਿੰਗੀ ਬੱਤੀ ਅੱਜ ਪੰਜਾਬ 'ਚ ਕਰਤੀ ਆ, ਉਹਦੇ ਜ਼ਿੰਮੇਵਾਰ ਖਜ਼ਾਨਾ ਮੰਤਰੀ ਤੇ ਇਹਨਾਂ ਦੇ ਮੁੱਖ ਮੰਤਰੀ। ਫਿਕਸ ਚਾਰਜ ਲਾਤੇ ਆ। ਤੁਸੀਂ ਸ਼ਾਇਦ ਰਿਅਲਾਈਜ਼ ਨਹੀਂ ਕੀਤੇ ਕਿ ਕਦੇ ਘਰੇਲੂ ਬੱਤੀ ਨੂੰ ਫਿਕਸ ਚਾਰਜ ਨਹੀਂ ਲੱਗਦੇ ਸੀ। ਹੁਣ ਭਾਵੇਂ ਪੱਖਾ ਬਾਲੋ ਨਾ ਬਾਲੋ, ਬੱਤੀ ਬਾਲੋ ਨਾ ਬਾਲੋ, ਤੁਹਾਨੂੰ ਪੱਕਾ ਬਿੱਲ ਆਊਗਾ। 3000 ਕਰੋੜ ਉਹਦਾ ਇਕੱਠਾ ਕਰ ਲਿਆ। ਬੱਤੀ ਦੇ ਰੇਟ ਹਿੰਦੁਸਤਾਨ 'ਚ ਸਭ ਤੋਂ ਮਹਿੰਗੇ ਆ ਪੰਜਾਬ ਦੇ, ਔਰ 10-12 ਹਜ਼ਾਰ ਕਰੋੜ ਰੁਪਈਆ ਲੋਕਾਂ ਦੀ ਜੇਬਾਂ 'ਚੋਂ ਕੱਢਿਆ ਬੱਤੀ ਦੇ ਬਿੱਲਾਂ ਦੇ ਰੂਪ 'ਚ। ਸੋ ਮਾਰ ਮਾਰੀ ਹੈ, ਜਿੱਥੇ ਬੱਤੀ ਦੇ ਹਾਈ ਰੇਟਾਂ ਦੀ ਮਾਰੀ ਹੈ, ਡੀਜ਼ਲ ਪੈਟਰੋਲ ਸਭ ਤੋਂ ਮਹਿੰਗਾ ਸੀ ਉਹਦੀ ਮਾਰੀ ਹੈ, ਨਾਲ ਹੀ ਆਰਡੀਐਫ ਤੇ ਮੰਡੀ ਫੀ ਤੋਂ 3000 ਕਰੋੜ ਇਕੱਠਾ ਕੀਤਾ। ਪ੍ਰੋਫੈਸ਼ਨਲ ਟੈਕਸ ਦੇਖੋ, ਜਿਹੜਾ EMPLOYEE ਹੈ ਉਹ ਆਲਰੇਡੀ ਇਨਕਮ ਟੈਕਸ ਪੇਈ ਆ, ਉਹਦੇ ਤੇ ਉੱਤੋਂ ਟੈਕਸ ਲਾ ਦੇਣਾ। ਸੈਂਟਰਲ ਗਵਰਨਮੈਂਟ ਟੈਕਸ 'ਚ ਰਿਬੇਟ ਦੇ ਰਹੀ ਹੈ, 2.5 ਲੱਖ ਤੋਂ 5 ਲੱਖ ਕਰ ਰਹੀ ਹੈ, ਮੌਜੂਦਾ ਸਰਕਾਰ ਹੋਰ ਟੈਕਸ ਕਰ ਰਹੀ ਹੈ। ਹਜ਼ਾਰਾਂ ਕਰੋੜ ਇੱਕ EMPLOYEE ਦੀ ਜੇਬ ਚੋਂ ਕੱਢ ਲਿਆ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।